ਹਾਂਜੀ, ਇੱਕ ਮੱਝ ਆਪਾਂ ਕੱਲ੍ਹ ਹੋਰ ਲਿਆਂਦੀ ਸੀ ਬੱਤਖ ਦੀ ਮੌਲੀ ਜੀ, ਇਹ 'ਤੇ ਲਾਤਾ ਆਪਾਂ ਪਝੱਤਰ ਹਜ਼ਾਰ ਰੁਪਈਆ। ਅਤੇ ਹੁਣ ਕਿਰਪਾ ਹੋਈ ਹੈ ਬਾਬੇ ਜੋਗੀ ਪੀਰ ਦੀ, ਸੂ ਰਹੀ ਹੈ। ਸਾਰੇ ਬੈਠੇ ਨੇ ਕੱਟਰੂ ਦੀ ਵੇਟ 'ਚ। ਇਹਦੇ ਖੁਰ ਆਏ ਪਏ ਨੇ, ਆਪਾਂ ਇਹਨੂੰ ਨਹੀਂ ਛੇੜਦੇ, ਹੋਰ ਜ਼ੋਰ ਲਾਉਣ ਦੇ ਪਸ਼ੂ ਨੂੰ ਆਪਦੇ ਹਿਸਾਬ ਨਾਲ ਸੂਣ ਦੇ। ਜਦੋਂ ਬੂਥ ਆਉਣ ਲੱਗੀ ਫਿਰ ਆਪਾਂ ਉਹਦੀ ਸਵਾ ਦਾਂਗੇ ਇਹਨੂੰ, ਫਿਰ ਇਹ 'ਤੇ ਕੋਈ ਟਾਈਮ ਨਹੀਂ ਲੱਗਦਾ। ਆ ਫੋਨ ਜੇ ਤੂੰ ਲਾਈ ਜਾਂਦਾ? ਦੁੱਖਾਂ 'ਚ ਆ ਪੂਰੀ ਮੱਝ, ਰਿਸਕ ਰਿਹਾ ਹੌਲੀ ਹੌਲੀ ਕੱਟਰੂ। ਮੈਂ ਖੇਤ ਜੋੜ ਲਵਾ ਰਿਹਾ ਸੀ ਮੋਟਰ ਤੇ, ਜੋਤ ਕਹਿੰਦਾ ਛੇਤੀ ਆਇਆ ਡੈਡੀ।
ਕਹਿੰਦਾ ਡੈਡੀ ਫੋਨ ਨਹੀਂ ਚੱਕਦਾ, ਮੈਂ ਕਿਹਾ ਜੋੜ ਲਵਾਉਂਦਾ ਹੋਊ।
ਮੈਂ ਚੇਪੀਆਂ ਲੈਣ ਆਇਆ ਦੁਕਾਨ ਤੋਂ।
ਹਾਂ, ਫਿਰ ਚੇਪੀਆਂ ਕੌਣ ਫੜਾ ਕੇ ਆਊਗਾ ਹੁਣ?
ਦੋਨੇ ਇਹਦੇ ਜਿਹੜੇ ਉਹ ਹੁੰਦੇ ਨੇ ਪਾਣੀ ਦੀਆਂ ਥੈਲੀਆਂ ਫੁੱਟ ਚੁੱਕੀਆਂ ਨੇ। ਥੋੜ੍ਹਾ ਹੋਰ ਰਿਸਕ ਨੇ, ਫਿਰ ਆਪਾਂ ਇਹਦੀ ਹੈਲਪ ਕਰਾਂਗੇ ਨਾਲ ਸਵਾਉਣ 'ਚ। ਹਜੇ ਥੋੜ੍ਹਾ ਗਾ, ਕਿਉਂ ਕੁਦਰਤ ਵੱਲੋਂ ਵੀ ਜਿਹੜਾ ਨਿਯਮ ਬਣਿਆ ਬਈ ਉਹ ਵੀ ਜ਼ਰੂਰੀ ਹੈ ਰੱਖਣਾ। ਹੁਣ ਜ਼ੋਰ ਮਾਰੂਗੀ, ਹੁਣ ਬੂਥ ਆਊਗੀ। ਪਹਿਲਾਂ ਨਾ ਡਰ ਲੱਗਦਾ, ਜਿਹੜੀ ਪਹਿਲਾਂ ਮੱਝ ਮਰੀ ਉਹਦੇ ਕਰਕੇ ਡਰਦੇ ਅਸੀਂ ਵੀ ਐਂ ਨਾ ਹੋ ਜਾਏ, ਐਂ ਨਾ ਹੋ ਜਾਏ। ਕੱਟੀ ਵਾਲੇ ਪੈਰ ਨੇ ਲੱਗਦਾ ਤਾਂ। ਫੇਰ ਦੇਖੋ
ਸੁੱਖ ਸਾਂਦ ਰੱਖੇ ਮਹਾਰਾਜ ਦੇ ਜੋਤ ਨੂੰ ਕਹਿ ਕੇ ਹਟਿਆ ਪਹਿਲਾਂ, ਕਹਿੰਦਾ ਬੀਬੀ ਕੱਟੀ ਵਾਲੇ ਪੈਰ ਲੱਗਦੇ ਨੇ, ਕੁਛ ਹੋਰ ਨਹੀਂ ਹੋ ਸਕਦਾ, ਤੰਦਰੁਸਤੀ ਦੇ ਦੇ।
ਮੱਝ ਸੂਪੀ ਜੀ, ਦਿੱਤਾ ਕੱਟਾ ਲਾ ਕੇ ਹਟਿਆ ਹੁਣ। ਵਾਹਿਗੁਰੂ ਸੁੱਖ ਰੱਖੇ ਬਾਬਾ ਜੋਗੀ ਪੀਰ, ਸ੍ਰੀ ਗੁਰੂ ਗ੍ਰੰਥ ਸਾਹਿਬ ਜੀ, ਬਾਬਾ ਸਾਡਾ ਸਮਾਧ ਵਾਲਾ ਚੜ੍ਹਦੀ ਕਲਾ 'ਚ ਰੱਖੇ। ਹੁਣ ਗੁੜ ਖਾਂਦੀ ਆ ਮੱਝ ਨੂੰ, ਗੁੜ ਧਰਿਆ ਗਾ। ਬੀਬੀ ਇੱਕ ਦੋ ਡਲੇ ਹੋਰ ਕੁੱਟੋ ਮਾੜੀ ਜਿਹੀ, ਜਿੰਨਾ ਖਾਊਗੀ ਉਨਾ ਹੀ ਚੰਗਾ।
ਉੱਠ ਦਾਂਗੇ ਕੋਈ ਪਹਿਲਾਂ ਕਾੜਾ ਵੀ ਪਿਆ ਕਰ ਪੁੱਤ, ਲੈ ਦਾਂਗੇ ਕੋਈ ਨੀ। ਮਹਾਰਾਜ ਸੁੱਖ ਸ਼ਾਂਤੀ ਰੱਖੇ ਭਾਈ, ਚੜ੍ਹਦੀ ਕਲਾ ਰੱਖੇ ਵਾਹਿਗੁਰੂ, ਬੱਚੇ ਨੂੰ ਹਰੀ ਕਾਇਮ ਰੱਖੇ, ਬੱਚੇ ਦੀ ਮਾਂ ਨੂੰ ਹਰੀ ਕਾਇਮ ਰੱਖੇ।
ਇਹਨੂੰ ਚੱਟ ਲੈਣ ਦੇ, ਫਿਰ ਕੱਪੜੇ ਨਾਲ ਪੂੰਝ ਤੈਨੂੰ ਸਮਾਨ ਤੇ ਸਾਫ ਨਾਲ ਮੱਖੀਆਂ ਨਹੀਂ ਬਹਿੰਦੀਆਂ ਇਹਦੇ।
ਚੰਗਾ ਮਹਾਰਾਜ ਡਰ ਬਹਿ ਗਿਆ ਕਿ ਸਾਰੀ ਰਾਤ ਨਹੀਂ ਸੁੱਤੀ ਤਾਂ ਬਸ ਹੀ ਡਰ ਲੱਗੀ ਜਾਂਦਾ। ਪਰਮਾਤਮਾ ਨੇ ਸੋਹਣਾ ਉਹ ਕਰਤਾ। ਗਿਆਰਾਂ ਬਾਰਾਂ ਵੱਜ ਗਏ ਹੋਣਗੇ ਨਾ। ਸੱਚੇ ਪਾਤਸ਼ਾਹ ਤੰਦਰੁਸਤੀ ਰੱਖੇ।
ਪਹਿਲਾਂ ਵੀ ਦੱਸਿਆ ਬਾਈ, ਇਹ ਮੱਝ ਆਪਾਂ ਕੱਲ੍ਹ ਲਿਆਂਦੀ ਸੀ, ਪਿੰਡ 'ਚੋਂ ਲੈਤੀ ਕਿਸੇ ਤੋਂ। ਉਹ ਬੰਦੇ ਕੋਲ ਖਾਣ ਪੀਣ ਨੂੰ ਇੰਨਾ ਸਮਾਨ ਹੈ ਨਹੀਂ ਸੀ, ਲਈ ਭੁੱਖ ਦੀ ਮਾਰੀ ਪਈ ਤੀ ਵਿਚਾਰੀ। ਤੇ ਕੱਟ ਮੈਂ ਦੂਰ ਬੰਨਤੀ ਮੈਂ ਇਸ, ਤੇ ਆਹ ਦੇਖੋ ਕੱਟਾ ਨਾਲ ਦੀ ਨਾਲ ਖੜਾ ਹੋ ਗਿਆ। ਇਹਨੂੰ ਸੂਈ ਨੂੰ ਹੋਇਆ ਡੇਢ ਘੰਟੇ ਵਾਂਗੂ, ਕੱਟਾ ਨਾਲ ਦੀ ਨਾਲ ਖੜਾ ਹੋ ਕੇ ਆਪਦੀ ਮਾਂ ਕੰਨੀ ਜਾਂਦਾ। ਮੈਨੂੰ ਐ ਵੀ ਤੁਰ ਕੇ ਉੱਥੇ ਬਾਗ ਜੇ ਤੇ ਇਹਨੂੰ ਦੁੱਧ ਪਿਆ ਦਈਏ। ਫਿਰ ਦੁੱਧ ਆਪਾਂ ਪਿਆ ਸਕਦੇ ਹਾਂ, ਜੇਰ ਦਾ ਕੋਈ ਡਿੱਕਾ ਨਹੀਂ ਹੁੰਦਾ ਵੀ ਜੇਰ ਪਈ ਤੇ ਪਿਆਉਣਾ। ਦੁੱਧ ਆਪਾਂ ਪਿਆ ਸਕਦੇ ਹਾਂ ਬਾਈ, ਕੋਈ ਜ਼ਰੂਰੀ ਨਹੀਂ ਹੁੰਦਾ ਵੀ ਜੇਰ ਪਈ ਤੇ ਪਿਆਉਣਾ। ਕੱਟੇ ਨੂੰ ਚੰਘਾ ਸਕਦੇ ਆਪਾਂ, ਊਂ ਨਹੀਂ ਚੋ ਸਕਦੇ। ਚੱਲ ਸੋਮੂ ਆ ਗਿਆ, ਇਹ ਪਹਿਲਾਂ ਬੁੱਧੂ ਦੀ, ਹੁਣ ਸੋਮੂ। ਸੋਮਵਾਰ ਨੂੰ ਆਇਆ ਸੋਮੂ ਨੇ ਲੋਟ ਕਰਦੇ ਲੱਤਾਂ ਇਹਦੀਆਂ।
ਲੱਤਾਂ ਜੋੜੀਆਂ।
ਲੱਤਾਂ ਇਹਦੀਆਂ ਵੱਡੀਆਂ ਨੇ ਨਾ ਉਹਨਾਂ ਆਪਣੇ ਦੂਜੇ ਕੱਟੇ ਨਾਲ। ਜੈਡ ਬਲੈਕ ਨੇ ਇਹ, ਪੂੰਛ ਮਾਰ ਗਈ ਇਹਦੀ। ਜੇ ਪੂੰਛ ਕਾਲੀ ਹੁੰਦੀ ਫਿਰ ਬੜਾ ਵਧੀਆ ਹੁੰਦਾ। ਸਾਡੇ ਜਿਹੜਾ ਡਾਕਟਰ ਆ ਬਾਈ, ਉਸ ਨੇ ਟੀਕਾ ਭਰਿਆ ਤੀ ਇਹਦੇ ਵੀ, ਦੱਸ ਕੇ ਗਿਆ ਤੇ ਉਹ ਰਿਕਾਰਡ ਰੱਖਦਾ ਸਾਰਾ। ਛੇ ਦਿਨ ਬਾਅਦ, ਛੇ ਦਿਨ ਵੱਧ ਲੈਤੇ ਨੇ ਇਹਨੇ। ਨਿਊ ਫਾਰਮਰ ਜੋਤ। ਜੋਤ ਨੂੰ ਆਖਿਆ ਮੈਂ ਤੂੰ ਚੰਘਾ ਕੇ ਦੇਖ ਵੀ ਚੁੰਗਦਾ ਕਿ ਨਾ ਕੱਟਾ ਵਿੱਚ। ਜੋਤ ਮੂੰਹ ਨਾ ਆਏ ਨੇ ਪੁੱਤ, ਬੋਝ ਕੇ ਨੇ ਪਾ ਰਹੇ। ਨਵਾਂ ਫਾਰਮਰ,
ਬੋਰੀ ਖੋਲੀ ਖਲ ਵਾਲੀ।
ਨਵਾਂ ਫਾਰਮਰ ਦੇਖਦੇ ਆ ਚੰਗਾਉਂਦਾ ਕਿ ਨਾ, ਲੱਗ ਜੂ ਪਤਾ। ਪੁੱਤ ਪਹਿਲਾਂ ਥੱਲੇ ਧਾਰ ਮਾਰ, ਥੱਲੇ ਧਾਰ ਮਾਰ। ਹਾਂ, ਪੋਲੀ ਪੋਲੀ ਦਾ ਜ਼ੋਰ ਆ ਬਸ। ਹੁਣ ਹੁਣ ਪਾ ਧਾਰ ਤਾਂ ਤੂੰ ਜਾਣਦਾ, ਉਹ ਜਾਣ ਕੇ ਨਹੀਂ ਕੱਢਦਾ। ਲੱਗਿਆ ਤੂੰ ਹੁਣ। ਇਹ ਜਿਹੜੀ ਮੱਝ ਕੱਲ੍ਹ ਲਿਆਂਦੀ ਸੀ ਬਾਈ, ਉਹ ਸੂਈ ਅੱਜ। ਹੁਣ ਤੁਸੀਂ ਕਹੋਗੇ ਮੱਝਾਂ ਮਗਰ ਪਏ, ਤਾਂ ਅਸੀਂ ਯਾਰ ਵਿਹਲੇ ਆ, ਮੈਂ ਦੁੱਧ ਪਾ ਲਿਆ ਕਰਾਂਗੇ। ਲੱਗਿਆ ਤੂੰ ਹੁਣ ਹੌਲੀ ਹੌਲੀ ਸਿੱਖ ਜੂਗਾ। ਜੇਰ ਨਹੀਂ ਪਈ ਹਜੇ ਮੱਝ ਦੀ, ਪਰ ਆਪਾਂ ਕੱਟੇ ਨੂੰ ਚੰਘਾ ਸਕਦੇ ਹਾਂ ਪਹਿਲਾਂ, ਜੇਰ ਦਾ ਕੋਈ ਉਹ ਨਹੀਂ ਹੈਗਾ। ਨੀਤੂ ਆ ਗਈ ਨਾਨਕਿਆਂ ਦਾ।
ਪੋਲੀ ਹਜ਼ਾਰ ਮੈਂ ਸਹੀ।
ਸਤਿ ਸ਼੍ਰੀ ਅਕਾਲ ਬੁਲਾਉਂਦਾ ਨੀਤੂ ਆ। ਨੀਤੂ ਇੱਕ ਹੋਰ ਆ, ਇਹ ਸੋਮਵਾਰ ਨੂੰ ਹੋਇਆ। ਸੋਮੂ ਰੱਖ ਲਗਾ ਮੈਂ। ਕੋਈ ਨਾ ਪੁੱਤ, ਹੌਲੀ ਹੌਲੀ ਚੁੰਗ, ਮੂੰਹ ਚ ਪਾ ਦੇ ਹੌਲੀ, ਕੋਈ ਨਾ ਪਾ ਦੇ, ਪਾ ਦੇ, ਕੋਈ ਨਾ ਆਪੀ ਚੁੰਗਦਾ। ਲੈ ਇੱਥੇ ਉਰੇ ਆਈ।
ਲੈ ਖੜਾ ਹੋ, ਖੜਾ ਹੋ। ਅਭੀ ਤੁਮਾਰੋ ਤੱਕ ਨੂੰ ਆ ਜਾ, ਉਰੇ ਆ ਜਾ। ਐ ਕਿਉਂ ਕਰਦਾ ਓਏ? ਆ ਤੂੰ ਇੱਕੋ ਹੀ ਲੱਗਾ ਚੰਗਣ। ਮੱਝ ਨੂੰ ਪਿਆਉਣ ਦਾ ਦੁੱਧ ਬੀਬੀ
ਥੋੜਾ ਚੋ ਕੇ ਇਸੇ ਨੂੰ ਪਾ, ਇਸੇ ਨੂੰ ਪਿਆ ਦੇ ਥੋੜਾ ਥੋੜਾ ਚੋ ਕੇ ਚਾਰੇ ਥਾਂ ਚ।
ਹੈ ਕਿਲੋ ਕੱਢ ਲੈ,
ਹਾਂ ਬਸ ਕਿੱਲੋ ਕੱਢ ਲਾ,
ਕੱਟੇ ਨੂੰ ਡੱਕ ਲੈਣ ਫਿਰ।
ਟੱਕ ਲੈਣ ਦੇ ਕੱਟੇ ਨੂੰ ਚਾਰੇ ਥਾਂ ਚ ਥੋੜਾ ਜਾਨ ਜੀ ਪੈ ਜੂ ਇਹ ਚ।
ਹੁਣ ਰਾਤ ਨੂੰ ਠੰਡੀ ਠੰਡ ਆਉਂਦੀ ਨਾਲੇ ਰਾਤ ਨੂੰ ਠੰਡ ਆ ਰਾਤ ਨੂੰ ਤਾਂ
ਹੈਂ ਹਾਂ, ਲੈ ਜਾਨ ਜਾਨ ਜੀ ਬਣ ਜਾਂਦੀ ਆ ਗੋਲੀ ਚੁੰਗ ਕੇ ਕੱਟੂ ਚ।
ਮਾਰ ਤਾਕਤ ਵਾਲੀ ਹੁੰਦੀ ਆ ਗੋਲੀ ਚ।
ਹੋਰ
ਕੱਲ ਨੂੰ ਆਪਾਂ ਕਰਾਂਗੇ ਸੇਲੜਾ ਆਪਾਂ ਪਰਸੋਂ ਨੂੰ।
ਤੜਕੇ ਬਣ ਜੂਗਾ। ਆ ਬੱਲੋ ਅੱਗੇ ਤਾਂ ਤੇਰਾ ਨਾਨਾ ਤਾਂ ਬੋਲੀ ਨਹੀਂ ਖਾ ਲੈਂਦਾ, ਬਹੁਤ ਤਾਕਤ ਆ ਕਹਿੰਦਾ ਮੈਂ ਸਾਨੂੰ ਖਵਾ ਦਿੰਦਾ ਤੇਰੇ ਨਾਨੇ
ਗਰਮ ਵਾਲਾ ਫਿਰ ਤੋਂ ਥੋੜੇ। ਬਾਈ ਸੇਲੜਾ ਖਾਦਾ ਕਿਸੇ ਨੇ ਦੱਸਿਓ ਸੇਲੜੇ ਬਾਰੇ। ਅੱਜ ਦੇ ਨਵੇਂ ਦੇ ਜਵਾਕਾਂ ਨੂੰ ਤਾਂ ਪਤਾ ਹੀ ਨਹੀਂ ਹੋਣਾ ਵੀ ਸੇਲੜਾ ਕੀ ਹੁੰਦਾ।
ਹੁਣ ਦੇ ਜਵਾਕਾਂ ਨੂੰ।
ਹੁਣ ਤਾਂ ਹੁਣ ਕਈ ਸਾਲ ਹੋ ਗਏ ਕਰਿਆ ਨੀਗਾ, ਪੰਜ ਛੇ ਸਾਲਾਂ ਦਾ ਪਹਿਲਾਂ ਕਰਦੇ ਰਿਹਾ, ਛੋਟੇ ਹੁੰਦੇ ਵੀ ਖਾਂਦੇ ਰਿਹਾ, ਮੰਮੀ ਬਣਾ ਕੇ ਦਿੰਦੀ। ਇਹ ਲੂਹੇ ਦੁੱਧ ਨੂੰ ਮਤਲਬ ਕਿ ਜਦੋਂ ਉਬਾਲਾ ਆਉਂਦਾ ਪਾੜ ਜਾਂਦਾ ਇਹ, ਇਹਦੇ ਵਿੱਚ ਗੁੜ ਜਾਂ ਖੰਡ ਪਾ ਕੇ ਉਹਨੂੰ ਕਹਿੰਦੇ ਸੇਲੜਾ ਕਹਿੰਦੇ ਨੇ। ਬਹੁਤ ਹੀ ਪ੍ਰੋਟੀਨ ਤੇ ਤਾਕਤ ਵਾਲਾ ਹੁੰਦਾ ਹੈ, ਬਹੁਤ ਹੀ ਹੁੰਦੇ ਨੇ ਉਹ 'ਚ ਤੱਤ ਮਤਲਬ ਕਿ ਆਪਣੇ ਸਰੀਰ ਵਾਸਤੇ ਫਾਇਦੇ ਵਾਲੇ। ਲੱਗ ਗਿਆ ਚੌਂਕੜ ਚੜਾ ਦੇ।
ਇਹ ਤਾਂ ਬੱਚਾ ਰੱਸੇ ਨਾਲ ਖੜੂਗਾ ਇਹ, ਹੁਣ ਮੂੰਹ ਲੱਗ ਗਿਆ
ਹੁਣ ਤਾਕਤ ਮਿਲ ਗਈ ਇਹਨੂੰ। ਆਹ ਰੱਸਾ ਨਹੀਂ ਖੜਦਾ ਬੀਬੀ, ਇਹ ਚੁੱਭਦਾ ਗਾ।
ਅੰਦਰ ਕਰਕੇ
ਸੰਗਲੀ ਹੋਰ ਲਿਆਉਣਾ ਇੱਕ।
ਉਂਗਲੀ ਵੀ ਹਲੇ ਵੀ ਲੋਟ ਲਿਆਉਣੀ।
ਸੰਗਲੀ ਤਾਂ ਬਾਅਦ ਚੋਂ ਵੀ ਲਿਆਉਣੀ ਪਊਗੀ।
ਸੰਗਲੀ ਸੌਖੀ ਆ ਯਾਰ ਬੰਨਣਾ ਯਾਰ।
ਸੰਗਲੀ ਤਾਂ ਫੇਰ ਵੀ ਲਿਆਉਣੀ ਪਊ ਦਸ ਦਿਨਾਂ ਨੂੰ ਵੀ।
ਹੋਰ ਫਿਰ ਸਾਰਾ ਦਾ ਵੀ ਇਹਨਾਂ ਦਾ ਗਲ ਘੁੱਟ ਦੇ ਰੱਖੇ ਦਾ।
ਤੇਰਾ ਤਾਂ ਖੜਕਾ ਲਈਏ।
ਲਿਆਉਣੇ ਆ ਬਸ ਬੀਬੀ, ਖੜਦਾ ਚੱਲ।
ਲੈ ਜਾਓ ਤੇ ਲਿਆ ਦੋ ਮਨੀਤ ਨੂੰ ਫੜਾ ਦੇ। ਹਜੇ ਦੇਰ ਨਹੀਂ ਪਈ, ਕੋਈ ਚੱਕਰ ਤਾਂ ਨਹੀਂ।
ਥੋੜਾ ਥੋੜਾ ਜਿਹਾ ਚੋ ਲਿਓ, ਐ ਕਹਿੰਦਾ ਸੀ ਥੋੜਾ ਥੋੜਾ ਜਿਹਾ।
ਕਿਲੋ ਕੱਢ ਲੈਣਾ, ਗਰਮੈਸ਼ ਗਰਮੈਸ਼ ਵੀ ਘਟ ਜੂਗੀ ਇਹਦੀ।
ਹਾਂ, ਜ਼ਿਆਦਾ ਖਾਣਾ ਤਾਂ ਮੈਂ। ਹਾਂ, ਮੈਂ ਤਾਂ ਜੇਰ ਨੂੰ ਚੰਗਾ ਜੇਰ ਪੈ ਜੂਗੀ। ਨਾਲੇ ਕਹਿੰਦਾ ਉਹ ਹੋ ਜੂਗੀ, ਪਤਾ ਨਹੀਂ ਹੌਲੀ ਹੋ ਜੂ, ਉਹ ਬੱਗਾ ਕਹਿ ਕੇ ਗਿਆ ਸੀ।
ਉਹ ਗਰਮੈਸ਼ ਹੋਊਗੀ, ਗਰਮੈਸ਼ ਘਟ ਜੂ। ਕੁੱਤਾ
ਵੀ ਤਾਂ ਨੂੰ ਡੱਕ ਲੈਣਗੇ।
ਕੂਲਾ ਜਿਹਾ ਕਰ ਦੇਣਾ ਥਾਣਾ।
ਇੱਧਰ ਹੀ ਬੰਨ ਦਾਂਗੇ ਅੰਦਰ ਹਨਾ, ਠੰਡਾ ਹੈ। ਤੇਰਾ ਅੜਕਾ ਦਾਂਗੇ ਲਿਆ ਕੇ ਸੰਗਲ।
ਲੈ ਹੁਣ ਮੇਰੇ ਹੱਥ ਨੂੰ ਚਿੰਬੜੀ ਜਾਂਦਾ ਕਲੰਨ। ਆਈ ਵੀ ਲਾ ਦੇ ਤੂੰ ਬਾਹਰੇ ਜਾਣ ਵਾਲਾ ਹੈ ਨਹੀਂ।
ਸ਼ੁਕਰ ਮਾਲਕ ਦਾ ਥੋੜੀ ਹੋ ਗਿਆ। ਬੱਚੇ ਨਾਲ ਵੀ
ਇਹਦੇ ਮੂੰਹ 'ਚ ਉਂਗਲਾਂ ਗਲਾਂ ਸਮਾਰ ਕੇ ਫੇਰ ਤੇਰੇ ਜੰਮਦੇ ਨੇ।
ਉਹ ਘੋਲ ਕਰਨਾ ਵਾਲਾ ਔਖਾ ਹੁੰਦਾ। ਨਹੀਂ ਜੇ ਚੱਲ ਫਿਰ ਹੁਣ ਟਾਈਮ ਹੋ ਗਿਆ, ਗੁੜ ਗੜ ਤਾਂ ਲਾ ਤਾਂ ਉਂਗਲਾਂ ਫੇਰਨਾ ਦਾ ਤੇਰਾ, ਚੱਲ ਹੁਣ ਫੜ ਲਿਆ ਦੁੱਧ ਕਰ ਲਿਆ।
ਇਹਦਾ ਨਾਮ ਸੋਮ ਰੱਖ ਦਾਂਗੇ, ਸੋਮ।
ਸੋਮਨਾਥ ਹੈ ਹੈ ਉਹ ਸੋਮਨਾਥ। ਕਿਸੀ ਬਾਈ ਹੈ, ਰੋਟੀ ਰੋਟੀ ਪਾਈ ਕਰ ਲਈ।
ਲਿੱਸੀ ਬਹੁਤ ਆ ਮੱਝ ਦੀ, ਪਰ ਅਸੀਂ ਖਰਾਕ ਖਰੂਕ ਪਾ ਕੇ ਰਾਜੀ ਕਰ ਲਾਂਗੇ।
ਮਹਾਰਾਜ ਤੰਦਰੁਸਤ ਰੱਖੇ।
ਕਿਸੇ ਬੰਦੇ ਦੇ ਘਰੋਂ ਆਈ ਨਾ, ਉਹ ਇੰਨਾ ਹੈ ਨਹੀਂ ਤੁਹਾਡੇ ਕੋਲ ਵਿਚਾਰੇ ਕੋਲ ਖਰਾਕ ਨਾ ਢਿੱਡ ਹੀ ਭਰਦਾ ਕੀ ਕਰੇ।
ਉਸ ਨੂੰ ਕਹੀ ਤੇ ਵਿਚਾਰੇ ਦੇ ਆਪ ਉਹ ਕਰਦਾ ਦਾ ਕੰਮ ਕਰਿਆ ਨਹੀਂ ਨਾਲ ਤਾਂ ਇੰਨਾ ਕਰਦੇ ਨਹੀਂ। ਨਹੀਂ ਤੂੰ ਫਿਰ ਸੰਗਲੀ ਪਾ ਜਾ, ਨਹੀਂ ਐ ਪਾ ਦੇ। ਮੈਂ ਤੇਰਾ ਬਾਹਰਲੇ ਘਰੇ ਦੇਖ ਕੇ ਆਉਣੀ ਆ।
ਖੜ ਜਾ ਹੁਣ ਇਹ ਇੱਕ ਮਿੰਟ ਵੱਧ ਘੱਟ ਕੀ ਹੋਣੀ। ਬਾਹਰਲੇ ਘਰੇ ਕੱਟੀ ਸਾਹਮਣੇ ਬੰਨ ਕੇ ਆਇਆ, ਮੱਛੀ ਜਾਂਦੀ ਸੀ ਛੋਟੀ ਕੱਟੀ।
ਕਿਹੜੀ? ਹੂੰ।
ਤੁਸੀਂ ਨੇ ਵੀ ਗੌਰ ਨਹੀਂ ਕਰੀ ਉਹਨੇ। ਹੁਣ ਬੰਨ ਕੇ ਆਇਆ ਸਾਹਮਣੇ, ਜੀਭ ਨਿਕਲੀ ਪਈ ਰਾਤ ਆਉਂਦੇ ਨੂੰ ਪਾਣੀ ਪੂਣੀ ਪਿਆ ਰਿਹਾ।
ਕਿਹੜੀ ਇਹ ਨਿਕਲ ਗਈ।
ਬੂਰੀ ਕੋਲੇ ਬੰਨ ਕੇ ਆਇਆ, ਬੂਰੀ ਕੱਟੀ। ਅੱਜ ਤਾਂ ਮੇਰਾ ਦਿਨ ਤੜਕੇ ਇੱਕ ਮਿੰਟ ਨਹੀਂ ਖੜਿਆ, ਹੁਣ ਪਿਆ ਦੇ ਘੰਟਾ। ਹੁਣ ਮਿਰਚਾਂ ਵਾਲੇ ਹੱਥ ਲਾ ਦੇ।
ਲਾਈਟ ਲੋਟ ਹੋ ਗਈ ਨਹੀਂ ਬਾਰੀ ਮਾਰਤੀ, ਜੇ ਹਿੰਮਤ ਨਾਲ ਲਾਈਟ ਲੋਟ ਕਰਾ ਲਈ।
ਬਾਰੀਆਂ ਚਾਰ ਮਰ ਗਈਆਂ, ਬਾਹਰ ਦਾ ਤੁੱਕਿਆ ਪਿਆ ਸਾਰਾ।
ਫੇਰ ਮੱਚੀ ਪਈ ਹੈ, ਹਿੰਮਤ ਨਾਲ ਲਿਆ ਕਰ।
ਥਣਾਂ ਨਹੀਂ ਬਹੁਤ ਸਾਫ ਆ ਜੀ ਮੱਝ, ਬਿਨਾਂ ਚੈੱਕ ਕਰੇ ਤੋਂ ਲੈ ਕੇ ਆਏ ਤੇ ਬਹੁਤ ਹੈ।